ਇਸ ਹੀ ਜਣੇ ਖੰਡਾ ਅਸੀਂ ਤਾਂ ਆਪਣੀ ਆਪਣਾ ਆਪਣੀ ਗੱਡੀ ਚ ਬਾਗੇ ਅਸੀਂ ਕੰਮ ਸ਼ੁਰੂਆ ਜਿਹੜੀ ਹੋਈ ਹੈ ਪਹਿਲਾਂ ਗੱਡੀ ਇਧਰੋਂ ਆਈ ਨਹੀਂ ਪਾਣੀ ਰੁਕੇ ਹੋਏ ਗੱਡੀ ਆਹੀ ਇਹ ਕਹਾਂ ਤੁਸੀਂ ਆਜ ਜਗਾ ਵਧੀਆ ਮਾਰਦੀ ਰੇ ਜਗਾ ਬਣੀ ਜੇ ਇਥੋਂ ਦੀ ਤੁਸੀਂ ਜਿਹੜੀ ਆਪਣੀਆਂ ਗੱਡੀਆਂ ਵਾ ਪਰਸਨਲ ਗੱਡੀਆਂ ਉਹਨਾਂ ਨੂੰ ਨੰਗਾਵੋ ਜਾਂ ਨਿੱਕੀ ਮੋੜੀ ਟ੍ਰਾਲੀ ਤੋਂ ਲੈ ਕੇ ਭੜਿਆ ਹਾ ਨਹੀਂ ਨੰਗਾ ਲੈਣਾ ਆਹ ਗੱਲ ਪਰਿਆ ਅਸੀਂ ਨੰਗੀ ਗੱਡੀ ਆਹੀ ਭੁਈਆ ਭਾਈ ਭਾਈ ਜਦੋਂ ਚੱਲਿਆ ਪਹਿਲਾਂ ਭੁਈਆ ਭਾਈ ਭਾਈ ਵੱਡੇ ਪੋਜੇ में मेडिकल करा लेंगे हम लोग को रनिंग करा लेंगे मेडिकल करा लेंगे चलो ठीक चलते ਕੋਈ ਗੱਲ ਨਹੀਂ ਨਾ ਜੀ ਆਪਣਾ ਮੇਰਾ ਨਾਮ ਸੁਨੀਲ ਕੁਮਾਰ ਹੈ ਜੀ ਕੀ ਗੱਲਬਾਤ ਹੋਈ ਹੈ ਤੁਹਾਡੇ ਨੂੰ ਰੋਸ਼ ਕੀਤਾ ਯਾਰ ਇਹ ਗੱਡੀਆਂ ਕ੍ਰੈਸ਼ਆਂ ਆਣੀਆਂ ਡੱਕੀਆਂ ਗਈਆਂ ਕੀ ਕਾਰਨ ਹੈ ਸਰ ਸਾਡੀ ਜ਼ਮੀਨ ਦੇ ਵਿੱਚ ਆਂਦੇ ਲੰਘਦੇ ਨੇ ਨਜਾਇਜ਼ ਮਾਈਨਿੰਗ ਕਰਦੇ ਆ ਜੀ ਸਾਡੀ ਆਪਣੀ ਜ਼ਮੀਨ ਜੋ ਕਿ ਇਹ ਕੋਈ ਸਰਕਾਰੀ ਸੜਕ ਨਹੀਂ ਹੈਗੀ ਤੇ ਅਸੀਂ ਇਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਸਾਡੇ ਤੇ ਅਚਨਚੇਤ ਹੀ ਹਮਲਾ ਕਰ ਦਿੱਤਾ ਹੈ ਜੀ ਕਿਹੜਾ ਪਿੰਡ ਹੈਗਾ ਤੇ ਕਿੰਨੇ ਵਜ ਦੀ ਬਾਤ ਇਹ ਪਿੰਡ ਖਵਾੜਾ ਜੀ ਤੇ ਰਾਤ 11:30 11 ਵਜੇ ਦੀ ਗੱਲ ਹੈ ਕਿਹੜੇ ਹੈਗਨ ਕਰੈਸ਼ਰ ਮਾਰ ਲਗੇ ਕਰੈਸ਼ਰ ਬਾਨੂੰ ਕਰੈਸ਼ਰ ਵਾ ਤੇ ਬਿੱਕਰ ਬਿੱਕਰ ਮੁੰਡਾਵਾ ਜਿਹਦੇ ਨਾਲ ਗੁੰਡੇ ਆਏ ਸੀ ਮਾਰਨ ਵਾਸਤੇ ਜੀ ਕਿ ਤੁਹਾਡੇ ਸੱਟਾਂ ਸੁੱਟਾਂ ਲੱਗੀਆਂ ਹਾਂਜੀ ਮੇਰੇ ਸੱਟ ਲੱਗੀ ਆ ਮੇਰੇ ਡਰਾਟ ਮਾਰਿਆ ਜੀ ਉਹਨਾਂ ਨੇ ਤੇ ਕਾਫੀ ਸੱਟ ਲੱਗਦੀ ਆ ਉਸ ਤੋਂ ਬਾਅਦ ਕੋਈ ਤੁਹਾਡੇ ਨੂੰ ਪ੍ਰਸ਼ਾਸਨ ਨੂੰ ਕੀਤਾ ਹੋਏ ਫੋਨ ਜਾਂ ਹਾਂਜੀ 112 ਨੰਬਰ ਤੇ ਸੀ ਫੋਨ ਕੀਤਾ ਸੀ ਪੁਲਿਸ ਆਈ ਸੀ ਤੇ ਪੁਲਸਰਪੋਰਡ ਲਿਖ ਕੇ ਲੈ ਗਈ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਕਾਰਵਾਈ ਹੋਣੀ ਚਾਹੀਦੀ ਆ ਤਿੰਨ ਤਨੇ ਪਰਚਾ ਹੋਣਾ ਚਾਹੀਦਾ ਨਜਾਇਜ਼ ਮਾਈਨਿੰਗ ਦਾ ਤੇ ਲੰਗਨ ਦਾ ਲੰਗਨ ਦਾ ਬਿਲਕੁਲ ਇਹ ਲੰਗਾਈ ਜਿਹੜੀ ਆਪਣੀ ਜਗ੍ਹਾ ਤੋਂ ਲੰਗਨ ਜਿੱਥੇ ਰਹਿੰਦੀ ਮੌਜੂਦਾ ਸੜਕ ਆ ਇਹ ਚੱਲ ਜਾਣੀ ਇਹ ਨਹੀਂ ਹੁੰਦੀ ਅੰਨੇ ਜੀ ਕੋਲ ਮਮਤ ਗਾਟਿਆ ਐਵੇਂ ਦੇਖਣ ਨੂੰ ਬੰਦੀ ਵੀ ਭੱਟੀ ਐ ਤੇ ਬਸ ਠੀਕ ਹੈ ਉਹ ਰਾਤੀ ਵੇਲੇ ਜਲੇ ਅਸੀਂ ਯਾਲਾ ਮੈਂ ਨਹੀਂ ਪਾ ਰਿਹਾ ਬਾਹਰ माइनिंग माफिया मुर्दाबाद माइनिंग माफिया मुर्दाबाद क्रशर मालक मुर्दाबाद माइनिंग माफिया मुर्दाबाद माइनिंग प्रशासन मुर्दाबाद माइनिंग प्रशासन मुर्दाबाद माइनिंग प्रशासन माइनिंग प्रशासन मुर्दाबाद जिंदाबाद लोक एकता जिंदाबाद माइनिंग माफिया मुर्दाबाद माइनिंग माफिया मुर्दाबाद माइनिंग प्रशासन माइनिंग माफिया मुर्दाबाद माइनिंग माफिया मुर्दाबाद माइनिंग प्रशासन मुर्दाबाद ਆਜਾ ਪੁੱਤ ਮੇਰਾ ਨਾਮ ਸੁਦਰਮਦਰ ਕੁਮਾਰ ਜੀ ਕੀ ਕੰਮ ਹੈਗਾ ਰੋਸ਼ ਕੀਤਾ ਜਾ ਰਿਹਾ ਤੁਹਾਡੇ ਬਲੱਡ ਵੀ ਕਾਫੀ ਲੱਗਾ ਕੱਪੜਿਆਂ ਦੇ ਕੀ ਹੈਗਾ ਬਾ ਮਾਲਾ ਇਹਨਾਂ ਨੇ ਜੀ ਗੱਡੀਆਂ ਇੱਥੋਂ ਨਜਾਇਜ਼ ਮੈਨਿੰਗ ਦੀਆਂ ਗੱਡੀਆਂ ਲੰਘਾਈਆਂ ਇੱਥੋਂ ਦੀ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇਹ ਗੱਲ ਕਹੀ ਜਿਹੜਾ ਨੂੰ ਪਿੱਛੇ ਸਰਕਾਰੀ ਰਸਤਾ ਵਾ ਤੁਸੀਂ ਉੱਥੋਂ ਲੰਘੋ ਅਸੀਂ ਆਪਣੀ ਜ਼ਮੀਨ 'ਚੋਂ ਨਹੀਂ ਲੰਘਣ ਦਿੰਦਾ ਤੁਸੀਂ ਉੱਥੋਂ ਜੀ ਕਿਹੜੀ ਜਗ੍ਹਾ ਹੈਗੀ ਐ ਇਹ ਅਖਵਾੜਾ ਪਿੰਡ ਆ ਜੀ ਬਾਂਮੜਾ ਦਾ ਅਖਵਾੜਾ ਕੀ ਉਸ ਵਾਰ ਕੀ ਹੋਇਆ ਜਦੋਂ ਤੁਸੀਂ ਮਨਾ ਕੀਤਾ ਜਦੋਂ ਅਸੀਂ ਇੱਥੇ ਡੱਕਿਆ ਵਾ ਇਹ ਮਗਰੋਂ ਬੰਦੇ ਆਏ ਆ ਕੋਈ ਬਿਕਰ ਨਾਂ ਦਾ ਮੁੰਡਾ ਵਾ ਕੋਈ ਉਹ ਆਇਆ ਉਹ ਕੋਈ ਗੁੰਡੇ ਲੈ ਕੇ ਆਇਆ ਵਾ ਗੱਡੀ 'ਚ ਉੱਤਰੇ ਬਲੈਰੋ ਗੱਡੀ 'ਚ ਜਿਹਦਾ 5448 ਨੰਬਰ ਹੈ ਐਚਪੀ ਨੰਬਰ ਹੈ ਗੱਡੀ ਦਾ 5048 5048 ਗੱਡੀ ਫਿਰ ਉਹਨਾਂ ਨੇ ਹੁੰਦੇ ਆਣ ਕੇ ਬਸ ਗੱਡੀ 'ਚ ਉਹਨਾਂ ਨੇ ਡਰਾਡੂਡ ਕੱਢੇ ਆ ਹੁੰਦੇ ਆਣ ਕੇ ਮਾਰਕਟਾਈ ਸ਼ੁਰੂ ਕਰਤੀ ਆ ਇਹਨਾਂ ਦੇ ਗਲੇ ਉਹ ਫੜ ਕੇ ਤੇ ਇਹਨੂੰ ਕਹਿੰਦਾ ਵੀ ਦੇ ਇਹਨੂੰ ਭੈਣ ਜਮ ਥੱਲੇ ਕਿਹੜਾ ਭੈਣ ਜਮ ਡੱਕਦਾ ਵਾ ਕਿੰਨੇ ਕ ਵਜੇ ਦੀ ਗੱਲ ਹੈਗੀ ਇਹ ਜੀ 11 ਸਵਾ 11 ਵਜੇ ਦੀ ਗੱ ਤਾਂ ਗੱਡੀ ਆਈ ਉਹਨਾਂ ਨੇ ਕੰਪਲੇਂਟ ਸਾਡੀ ਕੀਤੀ ਕੌਣ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ ਕਿਹੜੇ ਕ੍ਰੈਸ਼ ਵਾਲੇ ਸੀਗੇ ਇਹ ਮੇਰ ਗੁਰੂ ਮੇਰ ਵਾਲਿਆਂ ਦਾ ਕ੍ਰੈਸ਼ ਸੀਗਾ ਬਾਨੂੰ ਉਹਦਾ ਨਾਮ ਸੀਗਾ ਇੱਕ ਦਾ ਜਿਹੜੇ ਚਲਾਉਂਦੇ ਆ ਉਹਨਾਂ ਦੇ ਪਾਰਟਨਰ ਬਾਨੂੰ ਆ ਨਾਲ ਉਹਨਾਂ ਦਾ ਨਿੱਕਾ ਐਮ ਐਨ ਐ ਉਹਦਾ ਕ੍ਰੈਸ਼ ਰਿਹਾ ਮੈਨੇ ਹਾਂਜੀ ਕਿਹੜੀ ਜਗ੍ਹਾ ਤੇ ਪਟਾ ਕੁਝ ਅ ਹਿਮਾਚਲ ਦਾ ਜੀ ਕੀ ਮੰਗ ਕਰਦੇ ਬੀ ਮੰਗਾ ਇਨਸਾਫ ਕਰਦੇ ਇਹਨਾਂ ਦਾ ਸਲਸਲ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਜਿਹੜੀ ਆ ਇਹਨਾਂ ਦਾ ਨਜਾਇਜ਼ ਮੈਨਿੰਗ ਬੰਦ ਹੋਣੀ ਚਾਹੀਦੀ ਹੈ ਇੱਥੋਂ ਆਪਣੇ ਰਸਤੇ ਤੋਂ ਨੰਗਣ ਜਿੱਥੇ ਇਹਨਾਂ ਦਾ ਰਸਤਾ ਵਾਹੀ ਇੱਥੋਂ ਨਹੀਂ ਨੰਗਣ ਜਣਾ ਇਹਨਾਂ ਰਸਤੇ ਤੋਂ ਗੱਡੀਆਂ ਲੰਘਣ ਤੋਂ ਰੋਕਦੇ ਸੀ ਕੀ ਮਾਮਲਾ ਸਾਰਾ ਹਾਂ ਜੀ ਇਹ ਮਸਲਾ ਇਸ ਤਰ੍ਹਾਂ ਸਾਨੂੰ ਹੁਣੇ ਪਤਾ ਲੱਗਾ ਕੁਝ ਛੇਰ ਪਹਿਲਾਂ ਕੋਈ ਪਿੰਟ ਕਿ ਰਾਤ ਇਹਨਾਂ ਦਾ ਕੋਈ ਝਗੜਾ ਹੋਇਆ ਵਾ ਉਹ ਜਿਹੜੇ ਕ੍ਰੈਸ਼ਰਾਂ ਵਾਲੇ ਨੇ ਉਹਨਾਂ ਨੂੰ ਲੈ ਕੇ ਤੇ ਉਹਦੇ ਸਬੰਧ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ ਤੇ ਅਸੀਂ ਆ ਕੇ ਵੇਖਿਆ ਵਾ ਕਿ ਇੱਥੇ ਗੱਡੀਆਂ-ਗੱਡੀਆਂ ਨੇ ਉਹ ਚਾਰ ਗੱਡੀਆਂ ਜੇਸੀਟੀ ਜਿਹੜਾ ਰੁਕੀ ਹੋਈ ਆ ਕੁੰਡ ਵਾਲਿਆਂ ਨੇ ਇਹਦੇ ਸਬੰਧ ਵਿੱਚ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਸੰਪਰਕ ਕਰਕੇ ਉਹਨਾਂ ਦੇ ਅਫਸਰ ਆ ਰਹੇ ਆ ਮੌਕੇ ਤੇ ਉਹ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਵੇਗੀ ਉਸ ਤੋਂ ਇਲਾਵਾ ਜਿਹੜਾ ਰਾਤ ਨੂੰ ਝਗੜਾ ਕੀਤਾ ਵਾ ਉਹਦਾ ਐਮਐਲਆਰ ਜਿਹੜਾ ਉਹ ਹਾਸਲ ਕਰਕੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਦ ਲੱਗਿਆ ਹੂੰ ਮਾਈਨਿੰਗ ਚ ਗੁੰਡਾਗਰਦੀ ਜਿਹੜੀ ਹੈ ਜੀ ਆ ਉਹ ਵਾਦਰੀ ਹੈ ਜੇ ਦੇਖਣੇ ਮਿਲ ਰਹਾ ਜਾਂ ਮਾਦੂਪੁਰ ਵੀ ਇੱਕ ਇਨਸੀਡੈਂਟ ਹੋਇਆ ਦੋ ਦਿਨ ਪਹਿਲੇ ਹੂੰ ਐਬਲਾ ਇਨਸੀਡੈਂਟ ਹੈ ਜਾਂ ਤਾਂ 1000 ਮੀਟਰ ਤੇ ਮਾਈਨਿੰਗ ਕਹਿੰਦੇ ਬਿਆਨ ਹੈ ਜੀ ਪਰ ਜੋ ਪੈਂਡਲ ਨੇ ਸੰਸ ਦੱਸਿਆ ਕਿ 200 ਮੀਟਰ ਤੋਂ ਹੀ ਕੁੱਤੀ ਜਾਂਦੇ ਨੇ ਇਹ ਇਸ ਦੇ ਬਾਰੇ ਜਿਹੜਾ ਮਾਈਨਿੰਗ ਡਿਪਾਰਟਮੈਂਟ ਹੈ ਜੋ ਮਤਲਬ ਕਿ ਉਹਨਾਂ ਦਾ ਡਿਪਾਰਟਮੈਂਟ ਹੈ ਉਹ ਜੇ ਉਤਰਾਜ ਹੋ ਗੱਲ ਉਹਦੀ ਨੋਟਿਸ ਤੇ ਉਹਨਾਂ ਤੋਂ ਹੀ ਕੋਟ ਲੈ ਕੇ ਉਹ ਕਰਵੇ ਕਰ ਸਕਣਗੇ ਜੇ ਕੋਈ